ਸਿਮਰ ਡਾਂਸਰ ਕੇਸ ਮਾਮਲੇ 'ਚ ਹੁਣ ਮਹਿਲਾ ਆਯੋਗ ਨੇ, ਮਹਿਲਾ ਕਮਿਸ਼ਨ ਨੇ ਸੂਮੋਟੋ ਨੋਟਿਸ ਲਿਆ ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਰਿਪੋਰਟ ਮੰਗੀ ਹੈ, ਕਿਉਂਕਿ ਵਿਵਾਦ ਭਖ ਗਿਆ ਸੀ। ਇਸ ਦੇ ਵਿੱਚ ਵੀ ਦੋ ਧਿਰਾਂ ਬਣ ਗਈਆਂ ਨੇ। ਇੱਕ ਪਾਸੇ ਉਹ ਸਿਮਰ ਡਾਂਸਰ ਹੈ ਜਿਸ ਨੇ ਕਿਹਾ ਕਿ ਮੇਰੇ ਨਾਲ ਬਦਤਮੀਜ਼ੀ ਕੀਤੀ ਗਈ, ਸ਼ਰਾਬ ਦੇ ਨਸ਼ੇ ਦੇ ਵਿੱਚ ਡੱਕੇ ਹੋਣ ਦੇ ਕਰਕੇ ਉਹ ਮੁੰਡੇ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਔਰ ਗਲਾਸ ਵੀ ਮੇਰੇ ਉੱਤੇ ਸੁੱਟਣ ਦੀ ਕੋਸ਼ਿਸ਼ ਕੀਤੀ ਗਈ। ਔਰ ਉਸ ਤੋਂ ਬਾਅਦ ਉਹ ਜਿਹੜਾ ਗਾਲੀ ਗਲੋਚ ਕਰਦਿਆਂ ਦਾ ਇੱਕ ਵੀਡੀਓ ਵਾਇਰਲ ਹੋਇਆ ਤੇ ਕਾਫੀ ਲੋਕਾਂ ਦਾ ਧਿਆਨ ਉਸ ਪਾਸੇ ਹੋ ਗਿਆ। ਸਿਮਰ ਡਾਂਸਰ ਉਹ ਆਰਕੈਸਟਰਾ ਗਰੁੱਪ ਨਾਲ ਸੀ ਔਰ ਉਸ ਨੂੰ ਆਰਕੈਸਟਰਾ ਗਰੁੱਪ ਜਿਸ ਦੇ ਜਿਹੜੇ ਆਰਗੇਨਾਈਜ਼ਰ ਸੀ ਉਹਨਾਂ ਨੇ ਸਮਝਾਇਆ ਕਿ ਕੋਈ ਗੱਲ ਨਹੀਂ, ਸ਼ਾਂਤ ਰਹੋ, ਆਪਾਂ ਪੇਮੈਂਟ ਵੀ ਲੈਣੀ ਹੈ। ਇਹ ਸਾਰੀਆਂ ਗੱਲਾਂ ਸਿਮਰ ਡਾਂਸਰ ਨੇ ਮੀਡੀਆ ਦੇ ਸਾਹਮਣੇ ਵੱਖ-ਵੱਖ ਚੈਨਲਾਂ ਦੇ ਨਾਲ ਸਾਂਝੀਆਂ ਕੀਤੀਆਂ ਨੇ। ਉਸ ਤੋਂ ਬਾਅਦ ਉਸ ਨੂੰ ਆਪਣੀ ਬਣਦੀ ਪੇਮੈਂਟ ਐਡਵਾਂਸ ਦੇ ਵਿੱਚ ਹੀ ਦੇ ਦਿੱਤੀ ਗਈ ਸੀ ਤੇ ਉਹ ਉਸ ਨੂੰ ਉੱਥੋਂ ਭੇਜ ਦਿੱਤਾ ਗਿਆ। A B C Punjab ਦੇ ਉੱਤੇ ਵੀ ਸਿਮਰ ਡਾਂਸਰ ਨੇ ਆਪਣੀ ਹੱਡਬੀਤੀ ਦੱਸੀ ਸੀ ਕਿ ਮੇਰੇ ਨਾਲ ਵਧੀਕੀ ਹੋਈ ਹੈ। ਹੁਣ ਦੋ ਧਿਰਾਂ ਕਿਹੜੀਆਂ ਬਣੀਆਂ ਨੇ? ਇੱਕ ਪਾਸੇ ਕਈ ਡਾਂਸਰ ਗਰੁੱਪ ਨੇ ਜਿਹੜੇ ਉਹ ਦੂਜੇ ਪਾਸੇ ਹੋ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਪ੍ਰੋਗਰਾਮਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਪਰ ਇਸ ਨੂੰ ਇੰਨਾ ਜ਼ਿਆਦਾ ਤੂਲ ਨਹੀਂ ਦੇਣਾ ਚਾਹੀਦਾ। ਦੂਜੇ ਪਾਸੇ ਸਿਮਰ ਡਾਂਸਰ ਦੇ ਹੱਕ ਵਿੱਚ ਕਈ ਲੋਕ ਨਿਤਰੇ ਨੇ, ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪਾ ਰਹੇ ਨੇ ਕਿ ਕੁੜੀ ਨੇ ਵਧੀਆ ਕੀਤਾ ਕਿ ਮੌਕੇ ਦੇ ਉੱਤੇ ਜਵਾਬ ਦੇ ਦਿੱਤਾ। ਇਸ ਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਪੈਸੇ ਦੇ ਕੇ ਬੁੱਕ ਕੀਤਾ ਗਿਆ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਵਿੱਚ ਤੇ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਵੀ ਹਰਕਤ ਕੀਤੀ ਜਾਵੇ। ਪੈਸੇ ਦੇਣ ਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਆਪਣੀ ਮਰਜ਼ੀ ਦੇ ਨਾਲ ਜਿੱਥੇ ਉਹ ਚਾਹਣ ਉੱਥੇ ਨਚਾਇਆ ਜਾਵੇ। ਤਾਂ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਚੱਲ ਰਹੀਆਂ ਨੇ। ਪਰ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਇਹ ਆਇਆ ਕਿ ਮਹਿਲਾ ਕਮਿਸ਼ਨ ਪੰਜਾਬ ਨੇ ਸੂਮੋਟੋ ਨੋਟਿਸ ਲੈਂਦਿਆਂ ਚੇਅਰਪਰਸਨ ਨੇ ਜਿਹੜੀ ਹੈ ਇੱਕ ਹਫ਼ਤੇ ਦੇ ਅੰਦਰ ਅੰਦਰ ਰਿਪੋਰਟ ਮੰਗੀ ਹੈ ਕਿ ਜਾਂਚ ਕੀਤੀ ਜਾਵੇ ਤੇ ਡੀਐਸਪੀ ਲੈਵਲ ਤੱਕ ਦੇ ਅਧਿਕਾਰੀ ਦੇ ਜਾਂਚ ਕਰਨਗੇ, ਕਿਉਂਕਿ ਇਸ ਮਾਮਲੇ ਦੇ ਵਿੱਚ ਕਾਫੀ ਜ਼ਿਆਦਾ ਵਿਵਾਦ ਭਖਿਆ ਹੋਇਆ ਔਰ ਸਿਮਰ ਡਾਂਸਰ ਆਪਣੇ ਸਟੈਂਡ ਦੇ ਉੱਤੇ ਹਾਲੇ ਵੀ ਕਾਇਮ ਹੈ। ਉਸਨੇ ਕਿਹਾ ਕਿ ਮੈਂ ਕੁਝ ਵੀ ਗਲਤ ਨਹੀਂ ਕੀਤਾ। ਹਾਲਾਂਕਿ ਬਹੁਤ ਸਾਰੇ ਗੱਲਾਂ ਜਿਹੜੀਆਂ ਇਹ ਵੀ ਆਈਆਂ ਦੂਜੀ ਧਿਰ ਵੱਲੋਂ ਸਾਹਮਣੇ ਕਿ ਸਿਮਰ ਡਾਂਸਰ ਨੇ ਵੀ ਉਸ ਵਕਤ ਡਰਿੰਕ ਕੀਤੀ ਹੋਈ ਸੀ, ਸ਼ਰਾਬ ਪੀਤੀ ਹੋਈ ਸੀ। ਸ਼ਰਾਬ ਦੀ ਦਾ ਸੇਵਨ ਕਰਨ ਦੇ ਕਰਕੇ ਉਹ ਆਪੇ ਤੋਂ ਬਾਹਰ ਹੋ ਜਾਂਦੀ ਹੈ ਤੇ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੰਦੀ ਹੈ। ਪਰ ਸਿਮਰ ਡਾਂਸਰ ਦਾ ਇਸ ਦੇ ਉੱਤੇ ਵੀ ਬਾਅਦ ਵਿੱਚ ਪ੍ਰਤੀਕਿਰਿਆ ਆਈ ਹੈ। ਉਸ ਦਾ ਕਹਿਣਾ ਹੈ ਕਿ ਮੈਂ ਉਸ ਵਕਤ ਸ਼ਰਾਬ ਨਹੀਂ ਪੀਤੀ ਸੀ, ਮੈਂ ਡਰਿੰਕ ਜ਼ਰੂਰ ਕਰ ਲੈਂਦੀ ਹਾਂ, ਪਰ ਉਸ ਵਕਤ ਜਦੋਂ ਇਹ ਮਾਮਲਾ ਸਾਹਮਣੇ ਆਇਆ, ਵੀਡੀਓ ਵਾਇਰਲ ਹੋ ਰਿਹਾ, ਉਸ ਵੇਲੇ ਮੈਂ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਸੀ ਕੀਤਾ ਹੋਇਆ। ਮੇਰੇ ਨਾਲ ਬਦਸਲੂਕੀ ਹੋਈ ਜਿਸ ਦੇ ਕਰਕੇ ਮੈਨੂੰ ਉਹ ਗਾਲਾਂ ਕੱਢਣੀਆਂ ਪਈਆਂ ਜਾਂ ਫਿਰ ਮੈਨੂੰ ਆਪਣੇ ਡਿਫੈਂਸ ਦੇ ਵਿੱਚ ਉਹ ਸਭ ਕੁਝ ਕਰਨਾ ਪਿਆ ਜੋ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ। ਦੂਜੇ ਪਾਸੇ ਜਿਹੜੇ ਕਈ ਆਰਕੈਸਟਰਾ ਗਰੁੱਪ ਵੀ ਨੇ ਜਾਂ ਦੂਜੀ ਧਿਰ ਹੈ, ਹਾਲਾਂਕਿ ਉਹ ਮੁੰਡਾ ਹਾਲੇ ਤੱਕ ਸਾਹਮਣੇ ਨਹੀਂ ਆ ਕੇ ਆਪਣਾ ਇੱਕ ਵੀ ਉਹਨੇ ਸਪਸ਼ਟੀਕਰਨ ਦਿੱਤਾ। ਡਾਂਸਰ ਸਿਮਰ ਨੇ ਵਾਰ-ਵਾਰ ਮੀਡੀਆ ਦੇ ਸਾਹਮਣੇ ਚੈਨਲਾਂ ਦੇ ਵਿੱਚ ਆ ਕੇ ਉਹ ਗੱਲਾਂ ਕੀਤੀਆਂ ਨੇ, ਪਰ ਉਹ ਜਿਹੜਾ ਮੁੰਡਾ ਜਿਸ ਨੂੰ ਕਿਹਾ ਜਾ ਰਿਹਾ ਵਿਗੜੀ ਔਲਾਦ ਸ਼ਬਦ ਵਰਤਿਆ ਜਾ ਰਿਹਾ ਉਸ ਦੇ ਲਈ, ਉਸ ਨੇ ਹਾਲੇ ਤੱਕ ਸਪਸ਼ਟੀਕਰਨ ਨਹੀਂ ਦਿੱਤਾ, ਪਬਲਿਕ ਡੋਮੇਨ ਦੇ ਵਿੱਚ ਆ ਕੇ ਲੋਕਾਂ ਦੇ ਨਾਲ ਆਪਣਾ ਪੱਖ ਸਾਹਮਣੇ ਨਹੀਂ ਰੱਖਿਆ। ਪਰ ਪੁਲਿਸ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਇਹ ਕਹਿਣਾ ਸੀ ਕਿ ਅਸੀਂ ਨਿਰਪੱਖਤਾ ਦੇ ਨਾਲ ਜਾਂਚ ਕਰਾਂਗੇ ਔਰ ਕਾਰਵਾਈ ਕਰਾਂਗੇ, ਕਿਉਂਕਿ ਉਹ ਮੁਲਾਜ਼ਮ ਹੋਣ ਦੇ ਕਰਕੇ ਇਹ ਵੀ ਇੱਕ ਗੱਲ ਸ਼ੱਕ ਪੈਦਾ ਕੀਤਾ ਜਾ ਰਿਹਾ ਕਿ ਕਿਤੇ ਇਹ ਨਾ ਹੋਵੇ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਜਾਂ ਪਰਚਾ ਤਾਂ ਦਰਜ ਕਰੇ, ਹਾਲਾਂਕਿ ਹੋਇਆ ਵੀ ਹੈ, ਔਰ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਹੈ ਜਿਹੜੀ ਉਹ ਕਿਤੇ ਢਿੱਲੀ ਨਾ ਪੈ ਜਾਵੇ। ਇਸ ਕਰਕੇ ਹੁਣ ਮਹਿਲਾ ਆਯੋਗ ਕਮਿਸ਼ਨ ਨੇ ਇਸ ਵਿੱਚ ਐਂਟਰੀ ਲਈ ਹੈ, ਸੂਮੋਟੋ ਨੋਟਿਸ ਲਿਆ, ਕਿਉਂਕਿ ਵੀਡੀਓ ਕਾਫੀ ਵਾਇਰਲ ਹੋ ਰਹੀਆਂ ਸੀ। ਅੱਜਕੱਲ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਗੱਲ ਤੂਲ ਫੜ ਜਾਵੇ, ਹਾਈਲਾਈਟ ਹੋ ਜਾਵੇ, ਤੇ ਇਸ ਨਾਲ ਸੰਬੰਧਿਤ ਜਿਹੜੇ ਕਮਿਸ਼ਨ ਨੇ ਜਾਂ ਕਮੇਟੀਆਂ ਨੇ ਜਾਂ ਫਿਰ ਜਾਂਚ ਕਰਨ ਦਾ ਜਿਨ੍ਹਾਂ ਕੋਲ ਅਥਾਰਟੀ ਹੈ, ਫਿਰ ਉਹ ਆਪਣਾ ਦਖਲ ਵਿੱਚ ਜ਼ਰੂਰ ਦਿੰਦੇ ਨੇ। ਇਸੇ ਤਰ੍ਹਾਂ ਚੇਅਰਪਰਸਨ ਨੂੰ ਲੱਗਿਆ ਮਹਿਲਾ ਆਯੋਗ ਕਮਿਸ਼ਨ ਨੂੰ ਕਿ ਸਾਨੂੰ ਇਸ ਦੇ ਵਿੱਚ ਦਖਲ ਦੇਣਾ ਚਾਹੀਦਾ। ਲੁਧਿਆਣਾ ਦੇ ਵਿੱਚ ਦੁਗਰੀ ਇਲਾਕੇ ਦੇ ਵਿੱਚ ਰਹਿਣ ਵਾਲੀ ਡਾਂਸਰ ਸਿਮਰਨ ਸੰਧੂ ਦਾ ਡੀਐਸਪੀ ਦੇ ਰੀਡਰ ਦੇ ਨਾਲ ਇਹ ਝੜਪ ਦਾ ਵੀਡੀਓ ਸਾਹਮਣੇ ਆਇਆ ਸੀ ਕਿ ਡੀਐਸਪੀ ਦਾ ਰੀਡਰ ਹੈ ਤੇ ਇਸ ਦਾ ਮਤਲਬ ਇਹ ਨਹੀਂ ਕਿ ਉਹ ਕੁਝ ਵੀ ਕਰੇ ਵਿਆਹ ਸ਼ਾਦੀ ਦੇ ਵਿੱਚ ਆ ਕੇ। ਪੰਜਾਬ ਮਹਿਲਾ ਆਯੋਗ ਨੇ ਸੂਮੋਟੋ ਨੋਟਿਸ ਜਾਰੀ ਕੀਤਾ ਹੈ। ਖੰਨਾ ਦੀ ਡੀਐਸਪੀ ਨੂੰ ਇੱਕ ਹਫ਼ਤੇ ਦੇ ਅੰਦਰ ਸਮਾਂ ਦਿੱਤਾ ਗਿਆ ਕਿ ਇਸ ਮਾਮਲੇ 'ਚ ਡੀਐਸਪੀ ਲੈਵਲ ਤੱਕ ਜਾਂਚ ਕਰਵਾ ਕੇ ਰਿਪੋਰਟ ਉਹਨਾਂ ਨੂੰ ਸੌਂਪੀ ਜਾਵੇ। ਤੇ ਉਧਰ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਕਿਹਾ ਕਿ ਸਾਨੂੰ ਹਜੇ ਤੱਕ ਮਹਿਲਾ ਆਯੋਗ ਦਾ ਕੋਈ ਵੀ ਨੋਟਿਸ ਨਹੀਂ ਮਿਲਿਆ। ਨੋਟਿਸ ਮਿਲਣ ਤੋਂ ਬਾਅਦ ਤੁਰੰਤ ਰਿਪੋਰਟ ਆ ਜਿਹੜੀ ਉਹ ਸੌਂਪ ਦਿੱਤੀ ਜਾਵੇਗੀ। ਮੋਤੀ ਨਗਰ ਇਲਾਕੇ ਦੇ ਵਿੱਚ ਤੈਨਾਤ ਮੁਲਜ਼ਮ ਜਗਰੂਪ ਸਿੰਘ, ਇਸ ਮਾਮਲੇ 'ਚ ਸਮਰਾਲਾ ਪੁਲਿਸ ਨੇ ਜਗਰੂਪ ਸਿੰਘ ਉਰਫ ਜੂਪਾ ਨਿਵਾਸੀ ਪਿੰਡ ਰਾਣਵਾ ਤੇ ਤਿੰਨ ਹੋਰ ਜਿਹੜੇ ਅਗਿਆਤ ਵਿਅਕਤੀ ਨੇ ਉਹਨਾਂ ਦੇ ਖਿਲਾਫ ਜਿਹੜਾ ਕੇਸ ਆ ਦਰਜ ਕਰ ਦਿੱਤਾ ਹੈ। ਸਿਮਰਨ ਦਾ ਦੋਸ਼ ਇਹ ਹੈ ਕਿ ਮੁਲਜ਼ਮਾਂ ਨੇ ਜਾਂ ਜਿਨ੍ਹਾਂ ਨੇ ਮੇਰੇ ਨਾਲ ਧੱਕੇਸ਼ਾਹੀ ਕੀਤੀ ਉਹਨਾਂ ਉੱਤੇ ਹਲਕੀਆਂ ਧਾਰਾਵਾਂ ਲਗਾਈਆਂ ਗਈਆਂ ਨੇ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੂਜੇ ਪਾਸੇ ਨੌਜਵਾਨ ਨੇ ਸਟੇਜ ਦੇ ਤੋਂ ਥੱਲਿਓਂ ਖੜ ਕੇ ਅਚਾਨਕ ਇਸ ਤਰ੍ਹਾਂ ਨੱਚਣ ਦੇ ਲਈ ਕਹਿ ਦਿੱਤਾ ਕਿ ਸਿਮਰ ਆ ਜਿਹੜੀ ਉਹ ਮੇਰੇ ਨਾਲ ਡਾਂਸ ਫਲੋਰ ਤੇ ਥੱਲੇ ਆ ਕੇ ਨੱਚੇ। ਉਸ ਤੋਂ ਬਾਅਦ ਇਹ ਮਾਮਲਾ ਵੱਧ ਜਾਂਦਾ ਜਦੋਂ ਮਨਾ ਕਰ ਦਿੱਤਾ ਸਿਮਰ ਡਾਂਸਰ ਨੇ। ਇਸੇ ਕਰਕੇ ਮਾਮਲਾ ਸਮਰਾਲਾ ਦੇ ਜਿਹੜਾ ਗਿੱਲ ਰਿਜ਼ੋਰਟ ਦਾ ਦੱਸਿਆ ਗਿਆ ਸੀ, ਜਿੱਥੇ ਵੀਡੀਓ ਵਾਇਰਲ ਹੋਈ ਹੈ, ਤੇ ਉੱਥੇ ਹੀ ਪੱਚੀ ਹਜ਼ਾਰ ਦੀ ਬੁਕਿੰਗ ਦੇ ਵਿੱਚ ਪ੍ਰੋਗਰਾਮ ਕਰਨ ਦੇ ਲਈ ਸਿਮਰ ਉੱਥੇ ਗਈ ਸੀ। ਉੱਥੇ ਹੀ ਮੰਚ ਦੇ ਜਿਹੜਾ ਸਟੇਜ ਲੱਗਿਆ ਸੀ, ਵਿਆਹ ਸ਼ਾਦੀਆਂ 'ਚ ਅਕਸਰ ਦੇਖਿਆ ਜਾਂਦਾ ਕਿ ਜਿਹੜੇ ਰਿਜ਼ੋਰਟ ਹੁੰਦੇ ਨੇ, ਪੈਲਸ ਹੁੰਦੇ ਨੇ, ਉੱਥੇ ਡਾਂਸ ਫਲੋਰ ਬਣਿਆ ਹੁੰਦਾ, ਉੱਥੇ ਨੱਚਣ ਦੇ ਲਈ ਕਿਹਾ ਗਿਆ ਸੀ ਉਸ ਵਿਅਕਤੀ ਦੇ ਵੱਲੋਂ, ਨੌਜਵਾਨ ਦੇ ਵੱਲੋਂ। ਸ਼ਰਾਬ ਪੀ ਕੇ ਗਲਤ ਇਸ਼ਾਰੇ ਤੱਕ ਕੀਤੇ ਗਏ, ਸਟੇਜ ਦੇ ਥੱਲੇ ਆ ਕੇ ਉਸ ਦੇ ਨਾਲ ਨੱਚਣ ਲਈ ਆਖਿਆ ਗਿਆ। ਫਿਰ ਉਸ ਤੋਂ ਬਾਅਦ ਸਿਮਰ ਨੇ ਜਵਾਬੀ ਕਾਰਵਾਈ ਦੇ ਵਿੱਚ ਜਾਂ ਜਵਾਬ ਦਿੰਦਿਆਂ ਉਸ ਨੂੰ ਸਟੇਜ ਤੋਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਔਰ ਕਿਹਾ ਕਿ ਮੈਂ ਉਸ ਦੇ ਨਾਲ ਨਹੀਂ ਨੱਚਾਂਗੀ, ਜਿਸ ਤੋਂ ਬਾਅਦ ਉਸ ਦੇ ਵੱਲ ਗਲਾਸ ਵੀ ਸੁੱਟਿਆ ਜਾਂਦਾ, ਉਹ ਵੀਡੀਓ ਦੇ ਵਿੱਚ ਨਜ਼ਰ ਆਇਆ। ਪਰ ਆਰਕੈਸਟਰਾ ਕਈ ਗਰੁੱਪ ਜਿਹੜੇ ਦੂਜੀ ਧਿਰ ਵਾਲੇ ਨੇ, ਜਿਹੜੇ ਸਿਮਰ ਨੂੰ ਠੀਕ ਨਹੀਂ ਠਹਿਰਾ ਰਹੇ ਇੱਥੇ, ਉਹਨਾਂ ਦਾ ਕਹਿਣਾ ਹੈ ਕਿ ਇੱਕ ਦੋ ਮਿੰਟ ਦਾ ਜਾਂ ਚਾਰ ਮਿੰਟ ਦਾ, ਪੰਜ ਮਿੰਟ ਦਾ ਵੀਡੀਓ ਸਭ ਕੁਝ ਬਿਆਨ ਨਹੀਂ ਕਰ ਸਕਦਾ। ਉਸ ਤੋਂ ਪਹਿਲਾਂ ਕੀ ਹੋਇਆ, ਉਸ ਤੋਂ ਬਾਅਦ ਕੀ ਹੋਇਆ, ਇਸ ਗੱਲ ਨੂੰ ਵੀ ਧਿਆਨ 'ਚ ਰੱਖਿਆ ਜਾਣਾ ਚਾਹੀਦਾ। ਪਰ ਇਹ ਮਾਮਲਾ ਇੰਨਾ ਜ਼ਿਆਦਾ ਹਾਈਲਾਈਟ ਹੋ ਗਿਆ ਪੰਜਾਬ ਦੇ ਅੰਦਰ ਕਿ ਮਹਿਲਾ ਕਮਿਸ਼ਨ ਨੂੰ ਵੀ ਇਸ ਦੇ ਵਿੱਚ ਦਖਲ ਦੇਣਾ ਪਿਆ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜਾਂਚ ਰਿਪੋਰਟ ਸੌਂਪੀ ਜਾਵੇ, ਪਤਾ ਲੱਗੇ ਕਿ ਇਸ ਦੇ ਵਿੱਚ ਕਸੂਰਵਾਰ ਕੌਣ ਹੈ, ਦੋਸ਼ੀ ਕੌਣ ਹੈ ਤੇ ਨਿਰਦੋਸ਼ ਕੌਣ ਹੈ। ਤੇ ਹੁਣ ਦੇਖਦੇ ਹਾਂ ਕਿ ਸਿਮਰ ਡਾਂਸਰ ਨੂੰ ਇਸ ਮਾਮਲੇ ਦੇ, ਜਿਵੇਂ ਉਸਨੇ ਕਿਹਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤੇ ਉਹ ਕਾਰਵਾਈ ਕਦੋਂ ਹੁੰਦੀ ਹੈ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਮਹਿਲਾ ਕਮਿਸ਼ਨ ਨੇ ਇਸ ਦੇ ਵਿੱਚ ਜਿਹੜੀ ਐਂਟਰੀ ਕੀਤੀ ਹੈ, ਦਖਲ ਦਿੱਤਾ ਹੈ, ਤੇ ਦੇਖਦੇ ਹਾਂ ਕਿ ਹੁਣ ਇਸ ਮਾਮਲੇ ਵਿੱਚ ਨਵਾਂ ਅਪਡੇਟ ਕੀ ਆਉਂਦਾ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।